ਕੀਰਤਨੀ ਜਥਾ ਜੀ।
ਵਾਹਿਗੁਰੂ, ਵਾਹਿਗੁਰੂ ਜੀ।
ਵਾਹਿਗੁਰੂ, ਵਾਹਿਗੁਰੂ।
ਆਓ ਸੰਤ ਜੱਗ ਦੇ ਸਦਾਈ ਥੰਮ੍ਹ ਹੁੰਦੇ। ਤੇ ਸਾਰੀ ਦੁਨੀਆ ਦਾ ਭਲਾ ਮੰਗਦੇ ਨੇ। ਆਸਾਂ ਉਹਨਾਂ ਦੀਆਂ ਪੂਰੀਆਂ ਹੋਣ ਮੁੜ ਕੇ। ਤੇ ਦਰ ਆ ਕੇ ਦਾਤਾਂ ਜੋ ਮੰਗਦੇ ਨੇ। ਜਰਨੈਲ ਧੜਕ ਕੋਮਲ ਕਰਨ ਪ੍ਰਣਾਮ ਤਾਈਓ। ਜਰਨੈਲ ਧੜਕ ਤੇ ਕੋਮਲ ਕਰਨ ਪ੍ਰਣਾਮ ਤਾਈਓ। ਤੇ ਸੰਤ ਪੁੱਤਰਾਂ ਦੀਆਂ ਦਾਤਾਂ ਵੰਡਦੇ ਨੇ। ਤੇ ਸਾਧੂ ਪੁੱਤਰਾਂ ਦੀਆਂ ਦਾਤਾਂ ਵੰਡਦੇ ਨੇ।
ਹਾਂ, ਚੁੱਕ ਚੁੱਕ ਧੂੜ ਮੱਥੇ, ਚੁੱਕ ਚੁੱਕ ਧੂੜ ਮੱਥੇ, ਲਾਵਾਂ ਉਹਨਾਂ ਰਾਹਾਂ ਦੀ ਮੈਂ।
ਚੁੱਕ ਚੁੱਕ ਧੂੜ ਮੱਥੇ, ਲਾਵਾਂ ਉਹਨਾਂ ਰਾਹਾਂ ਦੀ ਮੈਂ।
ਹਾਂ, ਜਿੰਨੀ ਰਾਹੀ
ਆਏ ਨੇ, ਜਿੰਨੀ ਰਾਹੀ ਆਏ ਨੇ, ਸ਼ਹੀਦ ਮੇਰੀ ਕੌਮ ਦੇ, ਜਿੰਨੀ ਰਾਹੀ ਆਏ ਨੇ,
ਆ ਸ਼ਹੀਦ
ਮੇਰੀ
ਹਾਂ, ਵਾਰੇ ਵਾਰੇ ਜਾਵਾਂ ਜੀ ਮੈਂ, ਵਾਰੇ ਵਾਰੇ ਜਾਵਾਂ ਜੀ ਮੈਂ, ਉਹਨਾਂ ਸਿੱਖ ਮਾਵਾਂ ਉੱਤੋਂ।
ਵਾਰੇ ਵਾਰੇ ਜਾਵਾਂ ਜੀ ਮੈਂ, ਵਾਰੇ ਵਾਰੇ ਜਾਵਾਂ ਜੀ ਮੈਂ, ਉਹਨਾਂ ਸਿੱਖ ਮਾਵਾਂ ਉੱਤੋਂ।
ਹਾਂ, ਜਿੰਨੀ ਕੁੱਖੋਂ ਜਾਏ ਨੇ, ਜਿੰਨੀ ਕੁੱਖੋਂ ਜਾਏ ਨੇ ਸ਼ਹੀਦ ਮੇਰੀ ਕੌਮ ਦੇ, ਜਿੰਨੀ
ਆਏ ਨੇ
ਆ ਸ਼ਹੀਦ ਮੇਰੀ ਕੌਮ ਦੇ। ਹਾਂ, ਇੱਕ ਦੋ ਨੀ ਸੈਂਕੜੇ, ਇੱਕ ਦੋ ਨੀ ਸੈਂਕੜੇ, ਇੱਕ ਦੋ ਨੀ ਸੈਂਕੜੇ, ਹਜ਼ਾਰਾਂ ਤੇ ਲੱਖਾਂ ਵਾਰੀ।
ਇੱਕ ਧਾਨ ਸੈਂਕੜੇ, ਇੱਕ ਧਾਨ ਸੈਂਕੜੇ, ਹਜ਼ਾਰਾਂ ਤੇ ਲੱਖਾਂ ਵਾਰੀ।
ਹਾਂ, ਗਏ ਆਜ਼ਮਾਏ ਨੇ, ਗਏ ਆਜ਼ਮਾਏ ਨੇ ਸ਼ਹੀਦ ਮੇਰੀ ਕੌਮ ਦੇ, ਗਏ ਆਜ਼ਮਾਏ ਨੇ ਸ਼ਹੀਦ ਮੇਰੀ ਕੌਮ ਦੇ।
ਹਾਂ, ਸੂਲੀ ਫਾਂਸੀ ਚਰਖੜੀ ਤੇ, ਸੂਲੀ ਫਾਂਸੀ ਚਰਖੜੀ ਤੇ, ਆਰਿਆਂ ਦੇ ਦੰਦੇ ਤੱਕ।
ਸੂਲੀਆਂ ਤੇ ਰੱਖੜੀ ਤੇ, ਸੂਲੀਆਂ ਤੇ ਫਾਂਸੀ ਰੱਖੜੀ, ਆਰਿਆਂ ਦੇ ਦੰਦੇ ਤੱਕ।
ਹਾਂ, ਰਤਾ ਘਬਰਾਏ ਨਾ, ਰਤਾ ਘਬਰਾਏ ਨਾ, ਓ ਸ਼ਹੀਦ ਮੇਰੀ ਕੌਮ ਦੇ। ਰਤਾ ਘਬਰਾਏ ਨਾ, ਓ ਸ਼ਹੀਦ ਮੇਰੀ ਕੌਮ ਦੇ।
ਸ਼ਾਹ ਆਲਮ ਅਤੇ ਸ਼ਹਿਨਸ਼ਾਹ ਦੋ ਆਲਮ, ਮੇਰੇ ਭਾਰਤ ਦੇ ਸੱਚੇ ਤੇ ਸੁੱਚੇ ਰਹਿਬਰ, ਮਨੁੱਖਤਾ ਦੇ ਗੁਰੂ, ਸ਼ਹੀਦ ਪਿਤਾ ਦੇ ਪੁੱਤਰ, ਸ਼ਹੀਦ ਪੁੱਤਰਾਂ ਦੇ ਪਿਤਾ, ਮਾਤਾ ਗੁਜਰੀ ਦੇ ਨੂਰੇ ਨਜ਼ਰ ਸ਼ਾਹ ਆਲਮ, ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਬਖਸ਼ਿਸ਼ ਨੂੰ ਰਹਾਉ। ਸਰਬੱਤ ਮਾਈ ਭਾਈ ਗੁਰੂ ਪਿਆਰ ਵਾਲੀ ਸਾਧ ਸੰਗਤ, ਰਸਨਾ ਨੂੰ ਕਰੋ ਪਵਿੱਤਰ ਤੇ ਗੱਜ ਕੇ ਕਹੋ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਣ ਕਾ ਇਹ ਸੁਆਉ, ਜਨ ਕੇ ਸੰਗ ਚਿਤ ਆਵੇ ਨਾਉ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਐਸੇ ਮਹਾਪੁਰਸ਼ ਬਾਬਾ ਬਚਨ ਸਿੰਘ ਜੀ, 108 ਉਹਨਾਂ ਤੋਂ ਵਰੋਸਾਏ ਮਹਾਪੁਰਸ਼ ਬਾਬਾ ਮੋਹਲਕ ਸਿੰਘ ਜੀ, ਉਹਨਾਂ ਦੀ ਬਰਸੀ ਮਨਾਈ ਜਾ ਰਹੀ ਹੈ। ਦੂਜੇ ਪਾਸੇ ਹਿੰਦ ਦੀ ਚਾਦਰ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਹੈ। ਡੇਰਾ ਭਜਨ ਕਰਦੀ ਹੈ ਸੰਗਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਮੂਹ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ, ਭਾਈ ਦਰਬਾਰ ਵਿੱਚ ਆ ਕੇ ਸਜੋ। ਅੱਜ ਮਹਾਂਪੁਰਸ਼ਾਂ ਦੀ ਬਰਸੀ ਦਾ ਦਿਹਾੜਾ ਹੈ, ਆਪਾਂ ਦੀਵਾਨ ਸਰਵਣ ਕਰਨੇ ਹਨ। ਅੰਦਰ ਤਾਂ ਸਾਰੀ ਗਿਣਤੀ ਥੋੜ੍ਹੀ, ਗੁਰੂ ਕੇ ਲੰਗਰ ਛਕ ਕੇ, ਤੁਸੀਂ ਸੰਗਤਾਂ ਨੇ ਲੰਗਰ ਛਕਦੇ ਨੇ, ਆ ਕੇ ਦਰਬਾਰ ਵਿੱਚ ਸਜੋ, ਗੁਰ ਇਤਿਹਾਸ ਗੁਰਮੁਖਾਂ ਪਿਆਰਿਆਂ ਤੋਂ ਸਰਵਣ ਕਰੋ, ਹਾਜ਼ਰੀਆਂ ਲਵਾਈਏ ਜੀ। ਬਾਹਰ ਬਹਿ ਕੇ ਆਪਾਂ ਦੁਨਿਆਵੀ ਗੱਲਾਂ ਮਾਰ ਕੇ ਚਲੇ ਜਾਣਾ, ਉਹ ਤਾਂ ਆਪਾਂ ਘਰਾਂ 'ਚ ਵੀ ਕਰ ਲੈਂਦੇ ਹਾਂ। ਤਾਂ ਇੱਧਰ ਭੈਣਾਂ ਨੂੰ ਵੀ ਬੇਨਤੀ ਵੀ ਤੁਸੀਂ ਇਹਦੇ ਦੀਵਾਨ ਵਾਲੇ ਪਾਸੇ ਬੀਬੀਓ ਧਿਆਨ ਰੱਖੋ, ਗੱਲਾਂ ਬਾਤਾਂ ਦਾ ਥੋੜ੍ਹਾ ਸੰਕੋਚ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਮਹਾਂਪੁਰਸ਼ਾਂ ਨੇ ਆਪ ਨੂੰ ਬੇਨਤੀ ਕੀਤੀ ਹੈ, ਇਹ ਵੈਸੇ ਸਾਧ ਸੰਗਤ ਜੀ, ਜਿੰਨਾ ਚਿਰ ਮਹਾਂਪੁਰਸ਼ ਬੈਠੇ ਰਹਿਣ, ਸਾਡਾ ਵੀ ਫਰਜ਼ ਬਣਦਾ ਹੈ। ਠੀਕ ਹੈ, ਬੁਲਾਰੇ ਆਉਂਦੇ ਤੇ ਤੁਰੇ ਜਾਂਦੇ, ਉਹਨਾਂ ਆਪਣਾ ਸਮਾਂ ਲਾ ਕੇ ਉਹਨਾਂ ਮਲੇਰਕੋਟਲੇ ਪਹੁੰਚਣਾ ਹੈ। ਹੈਦਰ ਕਾਦਰੀ ਜੀ ਆਏ, ਉਹਨਾਂ ਨੇ ਕਥਾ ਸੁਣਾਈ ਹੈ ਕਿ ਜੇ ਆਪਾਂ ਸਾਰੇ ਉਹਨਾਂ ਨਾਲ ਉੱਠ ਕੇ ਚਲੇ ਜਾਈਏ ਤੇ ਮਹਾਂਪੁਰਸ਼ਾਂ ਦੇ ਮੌਜੂਦਾ ਅੰਮ੍ਰਿਤ ਵੇਲੇ ਤੋਂ ਬੈਠੇ ਹੈ, ਢਾਡੀ ਬੈਠੇ, ਰਾਗੀ ਬੈਠੇ, ਕਵੀਸ਼ਰ ਬੈਠੇ ਹੈ। ਮਹਾਂਪੁਰਸ਼ਾਂ ਦੀ ਇਹ ਬਰਸੀ ਮਨਾਈ ਜਾ ਰਹੀ ਹੈ। ਜਿਨ੍ਹਾਂ ਮਹਾਂਪੁਰਸ਼ਾਂ ਨੇ ਇਸ ਧਰਤੀ ਤੇ ਤਪ ਕੀਤਾ ਤੇ ਉਹਨਾਂ ਨੂੰ ਆਪਾਂ ਯਾਦ ਕਰ ਰਹੇ ਹਾਂ। ਇਸ ਕਰਕੇ ਆਓ ਸਾਧ ਸੰਗਤ, ਸਾਡਾ ਸਮਾਂ ਜਿਹੜਾ ਆਪ ਦੀ ਸੇਵਾ ਵਿੱਚ ਢਾਡੀ ਜਥਾ ਚੌਂ ਸਿੰਘਾਂ ਦਾ, ਤੇ ਸਕੱਤਰ ਸਾਹਿਬ ਕਹਿ ਰਹੇ ਸੀ 15 ਕੁ ਮਿੰਟ ਲਾ ਲਓ। ਮੈਂ ਕਿਹਾ 15 ਕੁ ਮਿੰਟਾਂ ਦਾ ਤੇ ਸਾਡਾ ਕੁਝ ਬਣਨਾ ਨਹੀਂ, ਕਿਉਂਕਿ ਚਾਰ ਸਿੰਘ ਹੈ। ਆਹ ਸਿੰਘ ਨਕੋਦਰ ਤੋਂ ਚੱਲਿਆ ਸਰੰਗੀ ਲੈ ਕੇ, ਹਿਸਾਬ ਲਾ ਲਓ, ਜਲੰਧਰ ਕੋਲੋਂ ਤੁਹਾਡੇ ਦੀਦਾਰ ਕਰਨ ਵਾਸਤੇ ਆਏ ਹੈ। ਇੱਕ ਦੋ ਚੀਜ਼ਾਂ ਸ਼ਹੀਦੀ ਦੀਆਂ ਕਹਿਣੀਆਂ ਹੈ, ਤੁਹਾਡੇ ਦੀਦਾਰ ਕਰਨ, ਕਿਉਂਕਿ ਇਹ ਸਦਾ ਆਪਾਂ ਨੂੰ ਨਦੀਆਂ ਵਾਹ ਵਿਛੋੜਿਆਂ ਮੇਲਾ ਸੰਜੋਗੀ ਰਾਮ। ਸਤਿਗੁਰਾਂ ਦੇ ਚਰਨਾਂ 'ਚ ਬੈਠੇ ਹੋ। ਆਓ ਸਾਧ ਸੰਗਤ, ਸਤਿਕਾਰਯੋਗ ਵੀਰ ਭਾਈ ਗੁਰਿੰਦਰ ਕੰਬੋਜ, ਉਹਨਾਂ ਵੱਲੋਂ 500 ਰੁਪਏ ਢਾਡੀ ਜਥੇ ਨੂੰ ਸਤਿਕਾਰ ਵਿੱਚ ਆਏ ਹੈ। ਸਤਿਕਾਰਯੋਗ ਸੱਚਖੰਡ ਵਾਸੀ ਸਰਪੰਚ ਸਾਹਿਬ ਹਾਕਮ ਚੰਦ ਜੀ, ਉਹਨਾਂ ਦੇ ਬਰਖੁਰਦਾਰ, ਉਹਨਾਂ ਵੱਲੋਂ 500 ਰੁਪਏ ਨਾਲ ਢਾਡੀ ਜਥੇ ਨੂੰ ਨਵਾਜਿਆ ਜਾ ਰਿਹਾ ਹੈ। ਮਹਾਂਪੁਰਸ਼ਾਂ ਵੱਲੋਂ ਬਹੁਤ ਵੱਡਾ ਮਾਣ ਸਨਮਾਨ, ਕਿਉਂਕਿ ਮਹਾਂਪੁਰਸ਼ਾਂ ਦੀ ਮਾਇਆ ਗਿਣਤੀ ਤੋਂ ਬਾਹਰ ਹੁੰਦੀ ਹੈ, ਤਾਂ 1 ਰੁਪਈਆ ਰੱਖ ਦੇਣ ਤੇ ਕਰੋੜਾਂ ਰੁਪਈਏ ਬਣ ਜਾਂਦੇ। ਇਸ ਕਰਕੇ ਮਹਾਂਪੁਰਸ਼ਾਂ ਵੱਲੋਂ ਬੇਅੰਤ ਮਾਇਆ ਅਰਦਾਸ ਹੋਈ ਹੈ। ਸੰਗਤਾਂ ਵੱਲੋਂ 50-50, 100-100 ਰੁਪਏ ਸਕੱਤਰ ਸਾਹਿਬ ਜੀ, ਜੋ ਕਿ ਸੋਮ ਪ੍ਰਕਾਸ਼ ਜੀ ਬੜੇ ਸ਼ਰਧਾ ਵਾਲੇ, ਉਹਨਾਂ ਵੱਲੋਂ, ਹੋਰ ਵੀ ਵੀਰਾਂ ਵੱਲੋਂ 50-50, 100-100 ਰੁਪਏ ਆਏ। ਸਭ ਦਾ ਧੰਨਵਾਦ। ਆਓ ਸਾਧ ਸੰਗਤ, ਮੈਂ ਬਹੁਤਾ ਵਿਸਥਾਰ ਵਿੱਚ ਨਾ ਜਾਵਾਂ। ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਅਨੰਦਪੁਰ ਦੀ ਧਰਤੀ ਤੇ ਪ੍ਰਚਾਰ ਕਰ ਰਹੇ ਸਨ, ਦੂਜੇ ਪਾਸੇ ਮੁਗਲਾਂ ਨੇ ਕਹਿੰਦੇ ਕਿ ਅੱਤ ਚਾਈ ਤੇ ਕਸ਼ਮੀਰੀ ਪੰਡਤਾਂ ਨੂੰ ਕਹਿੰਦੇ ਕਿ ਉਹਨਾਂ ਦੀ ਬੋਦੀ ਮੁੰਨਣੀ ਸ਼ੁਰੂ ਕਰ ਦਿੱਤੀ, ਜੰਜੂ ਤੋੜਨਾ ਸ਼ੁਰੂ ਕਰ ਦਿੱਤਾ। ਕਸ਼ਮੀਰੀ ਪੰਡਤਾਂ ਨੂੰ ਹੀ ਕਿਉਂ ਚੁਣਿਆ ਗਿਆ? ਕਿਉਂਕਿ ਸਾਧ ਸੰਗਤ, ਉਹਨਾਂ ਦਾ ਇਹ ਵਿਚਾਰ ਸੀ ਕਿ ਜਿਸ ਕੌਮ ਦੇ ਵਿਦਵਾਨ ਲੋਕ ਕਿਸੇ ਧਰਮ ਵਿੱਚ ਆ ਜਾਣ, ਬਾਕੀ ਲੋਕ ਆਪਣੇ ਆਪ ਮਗਰ ਲੱਗ ਜਾਂਦੇ ਹੈ। ਸਭ ਤੋਂ ਵਿਦਵਾਨ ਕਸ਼ਮੀਰੀ ਪੰਡਤ ਮੰਨੇ ਜਾਂਦੇ ਹੈ। ਕਹਿੰਦੇ ਕਿ ਉਹਨਾਂ ਨੇ ਕਸ਼ਮੀਰੀ ਪੰਡਤਾਂ ਨੂੰ ਹੀ ਚੁਣਿਆ ਕਿ ਇਹਨਾਂ ਨੂੰ ਆਪਣੇ ਸਲਾਮਤ ਲਿਆਂਦਾ ਜਾਏ। ਕਹਿੰਦੇ ਕਿ ਜਦੋਂ ਇਹਨਾਂ ਦਾ ਜੰਜੂ ਤੋੜਿਆ ਗਿਆ, ਬੋਦੀ ਮੁੰਨੀ ਜਾਣ ਲੱਗੀ, ਤੇ ਕਹਿੰਦੇ ਇਹਨਾਂ ਨੇ ਬੜੇ ਤਰਲੇ ਲਏ, ਮੰਦਰਾਂ ਵਿੱਚ ਤਾਲੇ ਖੜਕਾਏ। ਆਖਰਕਾਰ ਇਹਨਾਂ ਨੂੰ ਅਗੰਮੀ ਆਵਾਜ਼ ਆਈ, ਕਹਿਣ ਲੱਗੇ ਕਿ ਤੁਹਾਡਾ ਧਰਮ ਬਚ ਸਕਦਾ ਹੈ ਤੇ ਇੱਕੋ ਇੱਕ ਥਾਂ ਹੈ ਧੰਨ ਗੁਰੂ ਨਾਨਕ ਦਾ ਘਰ। ਉਸ ਗੱਦੀ ਦੇ ਮਾਲਕ ਨੇ ਸਾਹਿਬੇ ਸਤਿਗੁਰੂ ਤੇਗ ਬਹਾਦਰ ਸਾਹਿਬ, ਉਹਦੀ ਸ਼ਰਨ ਵਿੱਚ ਚਲੇ ਜਾਓ। ਆਓ ਸਾਧ ਸੰਗਤ ਜੀ, ਜਦੋਂ ਮੁਗਲਾਂ ਨੇ ਅੱਤ ਚਾਈ ਤੇ ਜਦੋਂ ਉਹਨਾਂ ਨੇ ਇਹਨਾਂ ਦਾ ਸੱਤ ਲੁੱਟਣਾ ਸ਼ੁਰੂ ਕੀਤਾ, ਜੰਜੂ ਤੋੜੇ ਤੇ ਬੋਦੀ ਮੁੰਨਣੀ ਸ਼ੁਰੂ ਕੀਤੀ, ਔਰੰਗਜ਼ੇਬੀ ਜ਼ੁਲਮ ਤੋਂ ਤੰਗ ਆਏ ਪੰਡਤ ਕੁਰਲਾਉਣ ਲੱਗੇ, ਜਿਵੇਂ ਔਰੰਗਜ਼ੇਬ ਬਾਦਸ਼ਾਹ ਦੇ ਜ਼ੁਲਮਾਂ ਦੇ ਬੱਦਲ ਧਰਤੀ ਤੇ ਛਾਏ, ਉਸ ਵੇਲੇ ਦੀਆਂ ਲਾਈਨਾਂ। ਨਿਧੜਕ ਢਾਡੀ ਜਥਾ ਹੈ।
ਮੁਗਲਾਂ ਤੇਗਾਂ ਚੁੱਕੀਆਂ, ਮੁਗਲਾਂ ਤੇਗਾਂ ਚੁੱਕੀਆਂ, ਬਹੁ ਮੰਦਰ ਢਾਏ। ਮੁਗਲਾਂ ਤੇਗਾਂ ਚੁੱਕੀਆਂ, ਬਹੁ ਮੰਦਰ ਢਾਏ।
ਮੁਗਲਾਂ ਤੇਗਾਂ ਚੁੱਕੀਆਂ, ਬਹੁ ਮੰਦਰ ਢਾਏ। ਮੁਗਲਾਂ ਤੇਗਾਂ ਚੁੱਕੀਆਂ, ਬਹੁ ਮੰਦਰ ਢਾਏ।
ਖੂਨ ਦੇ, ਖੂਨ ਦੇ, ਖੂਨ ਦੇ। ਹਾਂ, ਨਾਲ ਵਹਿੰਦੇ ਖੂਨ ਦੇ ਹਿੰਦੂ ਕੁਰਲਾਏ। ਹਾਂ, ਨਾਲ ਵਹਿੰਦੇ ਖੂਨ ਦੇ ਹਿੰਦੂ ਕੁਰਲਾਏ।
ਨਾਲ ਵਹਿੰਦੇ ਖੂਨ ਦੇ ਹਿੰਦੂ ਕੁਰਲਾਏ। ਨਾਲ ਵਹਿੰਦੇ ਖੂਨ ਦੇ ਹਿੰਦੂ ਕੁਰਲਾਏ।
ਔਰੰਗਜ਼ੇਬੀ ਜ਼ੁਲਮ ਦੇ, ਔਰੰਗਜ਼ੇਬੀ ਜ਼ੁਲਮ ਦੇ ਹਿੰਦ ਬੱਦਲ ਛਾਏ। ਔਰੰਗਜ਼ੇਬੀ ਜ਼ੁਲਮ ਦੇ ਹਿੰਦ ਬੱਦਲ ਛਾਏ।
ਔਰੰਗਜ਼ੇਬੀ ਜ਼ੁਲਮ ਦੇ ਹਿੰਦ ਬੱਦਲ ਛਾਏ। ਔਰੰਗਜ਼ੇਬੀ ਜ਼ੁਲਮ ਦੇ ਹਿੰਦ ਬੱਦਲ ਛਾਏ।
ਸ਼ਰਫ ਕਸ਼ਮੀਰ। ਓ ਸ਼ਰਮ ਕਸ਼ਮੀਰ ਦੇ ਆਨੰਦਪੁਰ ਆਏ। ਸ਼ੇਰ ਕਸ਼ਮੀਰ ਦੇ ਫਾੜਿਆ ਹੁਲਾਏ।
ਸ਼ੇਰ ਕਸ਼ਮੀਰ ਦੇ ਫਾੜਿਆ ਹੁਲਾਏ। ਓ ਸ਼ੇਰ ਕਸ਼ਮੀਰ ਦੇ ਫਾੜਿਆ ਹੁਲਾਏ।
ਹਾਂ ਪੰਡਤ ਰਲ ਕਸ਼ਮੀਰ ਦੇ, ਹਾਂ ਪੰਡਤ ਰਲ ਕਸ਼ਮੀਰ ਦੇ ਆਨੰਦਪੁਰ ਆਏ। ਹਾਂ ਪੰਡਤ ਰਲ ਕਸ਼ਮੀਰ ਦੇ ਆਨੰਦਪੁਰ ਆਏ।
ਹਾਂ ਪੰਡਤ ਰਲ ਕਸ਼ਮੀਰ ਦੇ ਆਨੰਦਪੁਰ ਆਏ। ਪੰਡਤ ਰਲ, ਓ ਪੰਡਤ ਰਲ ਕਸ਼ਮੀਰ ਦੇ ਆਨੰਦਪੁਰ ਆਏ। ਓ ਪੰਡਤ ਰਲ ਕਸ਼ਮੀਰ ਦੇ ਆਨੰਦਪੁਰ ਆਏ।
ਹਾਂ ਚਰਨੀਂ ਢਹਿ ਕੇ ਗੁਰਾਂ ਦੇ, ਗੁਰਾਂ ਦੇ, ਗੁਰਾਂ ਦੇ। ਹਾਂ ਚਰਨੀਂ ਢਹਿ ਕੇ ਗੁਰਾਂ ਦੇ ਦੁਖੀਏ ਕੁਰਲਾਏ। ਚਰਨੀਂ ਢਹਿ ਕੇ ਗੁਰਾਂ ਦੇ ਦੁਖੀਏ ਕੁਰਲਾਏ।
ਸਾਰੀ ਸੰਗਤ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਪੰਡਤ ਕੁਰਲਾਏ ਸਤਿਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਰਨ ਵਿੱਚ ਆਏ। ਮੈਂ ਸ਼ਾਰਟਕਟ ਕਰਕੇ ਇਹ ਕਵਿਤਾ ਕਹਿ ਕੇ ਸਮਾਪਤੀ ਕਰਨੀ, ਕਿਉਂਕਿ ਮਹਾਂਪੁਰਸ਼ਾਂ ਦਾ ਦਰਬਾਰ ਹੈ। ਸਾਧ ਸੰਗਤ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਰਨ ਵਿੱਚ ਪੰਡਤ ਕਸ਼ਮੀਰ ਤੋਂ ਚੱਲ ਕੇ ਆਏ, ਪੰਡਤ ਕਿਰਪਾ ਰਾਮ ਦੀ ਅਗਵਾਈ ਵਿੱਚ।
ਜਦੋਂ ਸਤਿਗੁਰੂ ਗੋਬਿੰਦ ਰਾਏ ਪਾਤਸ਼ਾਹ ਜੀ ਉਦੋਂ 8.75 ਸਾਲ ਦੇ ਸਨ, ਖੇਡਦੇ ਖੇਡਦੇ ਸਤਿਗੁਰਾਂ ਦੀ ਗੋਦ ਵਿੱਚ ਆਣ ਬੈਠੇ ਤੇ ਸਾਹਮਣੇ ਵੇਖਿਆ ਪੰਡਤ ਰੋ ਰਹੇ। ਇਹਨਾਂ ਸਵਾਲ ਕਰਤਾ, ਕਹਿਣ ਲੱਗੇ, ਪਿਤਾ ਗੁਰਦੇਵ, ਇਹ ਲੋਕ ਕੌਣ ਨੇ? ਇਹ ਕਹਿੰਦੇ ਜੀ ਇਹ ਪੰਡਤ ਨੇ ਕਸ਼ਮੀਰੀ। ਸਤਿਗੁਰ ਜੀ ਗੋਬਿੰਦ ਰਾਏ ਪਾਤਸ਼ਾਹ ਪੁੱਛਦੇ, ਕਹਿੰਦੇ ਰੋ ਕਿਉਂ ਰਹੇ? ਕਹਿੰਦੇ ਇਹਨਾਂ ਦਾ ਧਰਮ ਖਤਰੇ 'ਚ ਪੈ ਚੁੱਕਾ, ਇਹਨਾਂ ਦੀ ਬੋਲੀ ਮੁੰਨੀ ਜਾ ਰਹੀ, ਇਹਨਾਂ ਦਾ ਜੰਜੂ ਤੋੜਿਆ ਜਾ ਰਿਹਾ। ਹਜ਼ੂਰ ਬਚ ਕਿਵੇਂ ਸਕਦਾ ਹੈ? ਇਹਨਾਂ ਦੀ ਥਾਂ ਤੇ ਕੋਈ ਪਵਿੱਤਰ ਆਤਮਾ ਖੂਨ ਪਾ ਦੇਵੇ। ਸਤਿਗੁਰਾਂ ਨੇ ਸਵਾਲ ਦਾ ਜਵਾਬ ਦਿੱਤਾ, ਕਹਿਣ ਲੱਗੇ ਸਭ ਤੋਂ ਪਵਿੱਤਰ ਆਤਮਾ ਹੋਰ ਕਿਹੜੀ ਹੋ ਸਕਦੀ ਹੈ? ਆਪ ਕਿਰਪਾ ਕਰੋ, ਇਹਨਾਂ ਦਾ ਧਰਮ ਬਚਾਓ ਤੇ ਆਪ ਇਹਨਾਂ ਦੀ ਥਾਂ ਤੇ ਆਪਣਾ ਸੀਸ ਵਾਰ ਦਿਓ। ਸਾਧ ਸੰਗਤ ਜੀ, ਸ਼ਾਇਰ ਲਿਖਦਾ, ਕਹਿੰਦਾ ਹਰ ਕੋਈ ਆਖਦਾ ਮੇਰਾ ਹੀ ਰਾਜ ਹੋਵੇ, ਮਈਓ ਰਾਮ ਤੇ ਮੈਂ ਰਹੀਮ ਬਣ ਜਾਂ। ਇਹ ਨਹੀਂ ਆਖਿਆ ਕਦੇ ਕਿਸੇ ਖਾਲਸਾ ਜੀ ਮੇਰਾ ਬਾਪ ਮਰ ਜੇ ਮੈਂ ਯਤੀਮ ਬਣ ਜਾਂ। ਸਭੇ ਰਹਿਮਤਾਂ ਸਨ ਦਸ਼ਮੇਸ਼ ਜੀ ਨੂੰ, ਪਿਤਾ ਵਾਰ ਕੇ ਧਰਮ ਬਚਾਉਣ ਵਾਲਾ, ਉਹਨਾਂ ਡੋਲਿਆ ਜਾਬਰਾਂ ਜ਼ਾਲਮਾਂ ਤੋਂ ਡੋਲ ਗਿਆ ਜੋ ਉਹਨੂੰ ਡੁਲਾਉਣ ਵਾਲਾ। ਆਓ ਸਾਧ ਸੰਗਤ, ਪੰਡਤਾਂ ਨੂੰ ਦਿਲਾਸਾ ਦੇ ਕੇ ਸਤਿਗੁਰੂ ਤੇਗ ਬਹਾਦਰ ਸਾਹਿਬ ਨੇ ਤੋਰ ਦਿੱਤਾ। ਪੰਜ ਸਿੱਖਾਂ ਨੂੰ ਲੈ ਕੇ ਸਤਿਗੁਰੂ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਦਿੱਲੀ ਵੱਲ ਨੂੰ ਔਰੰਗਜ਼ੇਬ ਬਾਦਸ਼ਾਹ ਦੀ ਉਸ ਖੂਨੀ ਤਲਵਾਰ ਨਾਲ ਟੱਕਰ ਲੈਣ ਵਾਸਤੇ, ਉਸ ਜ਼ੁਲਮੀ ਤਖਤ ਨਾਲ ਟੱਕਰ ਲੈਣ ਵਾਸਤੇ, ਜ਼ਬਰ ਦੇ ਨਾਲ ਸਬਰ ਨੂੰ ਮਿਲਾਉਣ ਵਾਸਤੇ ਦਿੱਲੀ ਦੀ ਧਰਤੀ ਤੋਂ ਹਜ਼ੂਰ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਜਿਵੇਂ ਅਨੰਦਪੁਰ ਤੋਂ ਦਿੱਲੀ ਵੱਲ ਨੂੰ ਰਵਾਨਾ ਹੁੰਦੇ ਨੇ, ਉਹਨਾਂ ਲਾਈਨਾਂ ਨੂੰ ਨਿਧੜਕ ਢਾਡੀ ਜਥਾ ਹੈ।
ਉਹ ਦਿੱਲੀ ਦੇ ਵੱਲ ਜਾਣ ਦੀ ਹੋ ਗਈ ਤਿਆਰੀ। ਉਹ ਦਿੱਲੀ ਦੇ ਵੱਲ ਜਾਣ ਦੀ ਹੋ ਗਈ ਤਿਆਰੀ ਹੋ।
ਦਿੱਲੀ ਦੇ ਵੱਲ ਜਾਣ ਦੀ ਹੋ ਗਈ ਤਿਆਰੀ। ਉਹ ਦਿੱਲੀ ਦੇ ਵੱਲ ਜਾਣ ਦੀ ਹੋ ਗਈ ਤਿਆਰੀ।
ਹਾਂ, ਦਰਸ਼ਨ ਕਰਨੇ ਆਏ ਸੀ। ਆ ਦਰਸ਼ਨ ਕਰਨੇ ਆਏ ਸੀ ਸਭ ਨਰ ਨਾਰੀ। ਉਹ ਦਰਸ਼ਨ ਕਰਨੇ ਆਏ ਸੀ ਸਭ ਨਰ ਨਾਰੀ ਹੋ।
ਦਰਸ਼ਨ ਕਰਨੇ ਆਏ ਸੀ। ਦਰਸ਼ਨ ਕਰਨੇ ਆਏ ਸੀ ਤੇ ਨਰ ਨਾਰੀ। ਉਹ ਦਰਸ਼ਨ ਕਰਨੇ ਆਏ ਸੀ ਸਭ ਨਰ ਨਾਰੀ।
ਉਹ ਧੀਰਜ ਦੇ ਕੇ ਆਖਦੇ ਗੁਰ ਪਰਉਪਕਾਰੀ। ਉਹ ਧੀਰਜ ਦੇ ਕੇ ਆਖਦੇ ਗੁਰ ਪਰਉਪਕਾਰੀ ਹੋ।
ਉਹ ਧੀਰਜ ਦੇ ਕੇ ਆਖਦੇ ਗੁਰ ਪਰਉਪਕਾਰੀ। ਉਹ ਧੀਰਜ ਦੇ ਕੇ ਆਖਦੇ ਗੁਰ ਪਰਉਪਕਾਰੀ।
ਜੋ ਆਇਆ ਸੋ ਚੱਲਸੀ ਸਭ ਆਪਣੀ ਵਾਰੀ ਵਾਰੀ। ਜੋ ਆਇਆ ਸੋ ਚੱਲਸੀ ਸਭ ਆਪਣੀ ਵਾਰੀ। ਜੋ ਆਇਆ ਸੋ ਚੱਲਸੀ ਸਭ ਆਪਣੀ ਵਾਰੀ ਹੋ।
ਜੋ ਆਇਆ ਸੋ ਚੱਲਸੀ ਸਭ ਆਪਣੀ ਵਾਰੀ। ਉਹ ਜੋ ਆਇਆ ਸੋ ਚੱਲਸੀ ਸਭ ਆਪਣੀ ਵਾਰੀ।
ਸਾਡਾ ਰੂਪ ਗੋਬਿੰਦ ਸਿੰਘ ਹੈ, ਸਾਡਾ ਰੂਪ ਗੋਬਿੰਦ ਸਿੰਘ ਹੈ। ਸਾਡਾ ਗੁਰੂ ਗੋਬਿੰਦ ਸਿੰਘ ਯੋਧਾ ਬਲਕਾਰੀ।
ਓ ਸਾਡਾ ਗੁਰੂ ਗੋਬਿੰਦ ਸਿੰਘ ਯੋਧਾ ਬਲਕਾਰੀ। ਹੋ ਸਾਡਾ ਗੁਰੂ ਗੋਬਿੰਦ ਸਿੰਘ ਯੋਧਾ ਬਲਕਾਰੀ, ਯੋਧਾ ਬਲਕਾਰੀ, ਯੋਧਾ ਬਲਕਾਰੀ।
ਸਾਰੀ ਸੰਗਤ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ
ਸਮਾਂ ਸਮਾਪਤ ਹੈ, ਇਸ ਤੋਂ ਅੱਗੇ ਜਾਣ ਦਾ ਸਮਾਂ ਨਹੀਂ। ਮਹਾਂਪੁਰਸ਼ਾਂ ਦਾ ਧੰਨਵਾਦ, ਪ੍ਰਬੰਧਕ ਕਮੇਟੀ Golu ke ਮੋੜ ਭਜਨ ਘਰ ਡੇਰਾ ਦੇ ਸਾਰੇ ਸੇਵਾਦਾਰਾਂ ਦਾ ਧੰਨਵਾਦ, ਸਕੱਤਰ ਸਾਹਿਬ ਦਾ ਧੰਨਵਾਦ, ਕੋਟੋਂ ਕੋਟਾਨ ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ ਜੀ।
ਇਹ ਢਾਡੀ ਜਥਾ ਜਲੰਧਰ ਨਕੋਦਰ ਤੋਂ ਹੀ ਬਹੁਤ ਵਧੀਆ ਕੀਰਤਨ ਕੀਤਾ।
ਸਾਧ ਸੰਗਤ ਜੀ ਜਥੇ ਆਉਂਦੇ ਕਿਉਂਕਿ ਢਾਡੀ ਜਥਿਆਂ ਦਾ ਜੇ ਅਸੀਂ ਉਂਝ ਉਹ ਕਰਨਾ ਹੋਵੇ ਤੇ ਪੁੱਛ ਕੇ ਵੇਖਿਓ, ਬੜੇ ਪੈਸੇ ਮੰਗਦੇ। ਅਸੀਂ ਵੀ ਲੈਂਦੇ ਹਾਂ, ਪਰ ਇੱਥੇ ਸਾਡਾ ਪਿਆਰ ਹੈ, ਅਸੀਂ ਮਹਾਂਪੁਰਸ਼ਾਂ ਦੇ ਦੀਦਾਰ ਵਾਸਤੇ ਆਉਣੇ, ਤੁਸੀਂ ਮਾਣ ਬਖਸ਼ਦੇ ਹੋ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਤਿਕਾਰਯੋਗ ਸਾਡੇ ਵੀਰ ਜੀ।